ਰੀਟਾ ਇੱਕ ਬਹੁਤ ਹੀ ਸੋਹਣੀ ਅਤੇ ਸੁਸ਼ੀਲ ਲੜਕੀ ਸੀ। ਭੈਣ-ਭਰਾਵਾਂ ਵਿੱਚੋਂ ਸਭ ਤੋਂ ਵੱਡੀ ਹੋਣ ਕਰਕੇ ਮਾਪਿਆਂ ਨੇ ਉਸ ਦਾ ਜਲਦੀ ਹੀ ਵਿਆਹ ਇੱਕ ਪਿੰਡ ਵਿੱਚ ਕਰ ਦਿੱਤਾ। ਸ਼ਹਿਰ ਵਿੱਚ ਜੰਮੀ-ਪਲੀ ਹੋਣ ਕਰਕੇ ਪਿੰਡ ਵਿੱਚ ਜਾਣ ਨੂੰ ਉਹ ਪਹਿਲਾਂ ਤਿਆਰ ਨਹੀਂ ਸੀ, ਪਰ ਰਿਸ਼ਤੇਦਾਰਾਂ ਨੇ ਸਮਝਾਇਆ ਕਿ ਮੁੰਡਾ ਸਰਕਾਰੀ ਨੌਕਰ ਹੈ, ਆਪਣਾ ਘਰ ਹੈ, ਸਾਰੇ ਵੱਡੇ ਭੈਣ-ਭਰਾ ਵਿਆਹੇ ਹੋਏ ਨੇ। ਅਸ਼ੋਕ ਕੋਲ ਉਸ ਦੀ ਬਜ਼ੁਰਗ ਮਾਤਾ ਰਹਿੰਦੀ ਹੈ ਅਤੇ ਹੋਰ ਕੋਈ ਜ਼ਿੰਮੇਵਾਰੀ ਨਹੀਂ ਹੈ। ਆਖਰ ਰੀਟਾ ਮੰਨ ਹੀ ਗਈ। ਦੋਹਾਂ ਦਾ ਵਿਆਹ ਹੋ ਗਿਆ। ਪਰ ਕੁਝ ਦਿਨਾਂ ਬਾਅਦ ਹੀ ਰੀਟਾ ਨੂੰ ਅਹਿਸਾਸ ਹੋਣ ਲੱਗਾ ਕਿ ਜਿਵੇਂ ਉਹ ਕੈਦ ਵਿੱਚ ਆ ਗਈ ਹੋਵੇ। ਅਸ਼ੋਕ ਭਾਵੇਂ ਸਰਕਾਰੀ ਨੌਕਰੀ ਕਰਦਾ ਸੀ, ਪਰ ਅਹੁਦਾ ਨੀਵਾਂ ਹੋਣ ਕਰਕੇ ਉਸ ਦੀ ਤਨਖਾਹ ਬਹੁਤ ਘੱਟ ਸੀ। ਰੀਟਾ ਨੂੰ ਹਾਰ ਸ਼ਿੰਗਾਰ ਕਰਨ ਦਾ ਬਹੁਤ ਸ਼ੌਕ ਸੀ। ਉਸ ਦੇ ਕਈ ਹੋਰ ਅਪਮਾਨ ਅਰਮਾਨ ਵੀ ਸਨ ਜੋ ਦਬ ਕੇ ਹੀ ਰਹਿ ਗਏ। ਆਪਣੇ ਦਾਜ ਨਾਲ ਕਈ ਸਾੜੀਆਂ ਵੀ ਲੈ ਕੇ ਆਈ ਉਹ, ਪਰ ਉਹਦੇ ਸਹੁਰੇ ਪਰਿਵਾਰ ਵੱਲੋਂ ਉਸ ਨੂੰ ਸਾੜੀ ਪਾਉਣ ਤੋਂ ਪੂਰੀ ਮਨਾਹੀ ਸੀ। ਰੀਟਾ ਦੇ ਜੇਠ ਜਠਾਣੀਆਂ ਪਹਿਲਾਂ ਹੀ ਪਰਿਵਾਰ ਤੋਂ ਵੱਖ ਹੋ ਕੇ ਸ਼ਹਿਰਾਂ ਵਿੱਚ ਜਾ ਵਸੇ ਸਨ। ਘਰ ਵਿੱਚ ਉਸ ਦੀ ਸੱਸ ਸੀ ਜੋ ਬਿਮਾਰ ਰਹਿੰਦੀ ਸੀ। ਉਹ ਕਦੇ ਵੀ ਰੀਟਾ ਨੂੰ ਕਿਸੇ ਗੱਲ ਤੋਂ ਟੋਕਦੀ ਨਹੀਂ ਸੀ। ਕੇਵਲ ਰੀਟਾ ਦਾ ਪਤੀ ਹੀ ਉਸ ਉੱਪਰ ਰੋਕਾਂ ਲਾਉਂਦਾ ਰਹਿੰਦਾ। ਰੀਟਾ ਜ਼ਿਆਦਾ ਸੋਹਣੀ ਹੋਣ ਕਰਕੇ ਅਸ਼ੋਕ ਨੂੰ ਬੇਵਸਾਹੀ ਜਿਹੀ ਰਹਿੰਦੀ। ਰੀਟਾ ਦੁਖੀ ਕਰ ਰਹਿਣ ਲੱਗ ਪਈ ਅਤੇ ਉਸ ਸਮੇਂ ਨੂੰ ਕੋਸਣ ਲੱਗੀ ਜਦੋਂ ਉਹਨਾਂ ਦਾ ਰਿਸ਼ਤਾ ਤੈਅ ਹੋਇਆ ਸੀ। ਉਸ ਨੂੰ ਆਪਣੀ ਮਾਸੀ ਦੀਆਂ ਕੁੜੀਆਂ ਦੀ ਯਾਦ ਆਉਂਦੀ ਰਹਿੰਦੀ, ਜੋ ਬਹੁਤ ਅਮੀਰ ਘਰਾਂ ਵਿੱਚ ਵਿਆਹੀਆਂ ਰਹੀਆਂ ਨੇ ਅਤੇ ਜਿਨ੍ਹਾਂ ਦੇ ਪਤੀ ਵੱਡੇ ਅਫਸਰ ਨੇ। ਕਾਸ਼, ਮੈਂ ਵੀ ਵੱਡੇ ਸ਼ਹਿਰ ਵਿੱਚ ਵਿਆਹੀ ਜਾਂਦੀ ਤੇ ਮੇਰਾ ਪਤੀ ਵੀ ਅਫਸਰ ਹੁੰਦਾ, ਰੀਟਾ ਕਈ ਵਾਰ ਆਪਣੇ ਮਨ ਵਿੱਚ ਸੋਚਦੀ ਰਹਿੰਦੀ। ਸਾਲ ਬਾਅਦ ਰੀਟਾ ਨੇ ਇੱਕ ਪੁੱਤਰ ਨੂੰ ਜਨਮ ਦਿੱਤਾ। ਰੀਟਾ ਬਹੁਤ ਖੁਸ਼ ਹੋਈ। ਉਸ ਨੂੰ ਮਨ ਪਰਚਾਉਣ ਲਈ ਇੱਕ ਖਿਡੌਣਾ ਮਿਲ ਗਿਆ ਸੀ। ਬੜੇ ਚਾਵਾਂ ਨਾਲ ਰੀਟਾ ਨੇ ਆਪਣੇ ਪੁੱਤਰ ਨੂੰ ਪਾਲਿਆ ਅਤੇ ਉਸ ਦਾ ਨਾਮ ਰਾਜੂ ਰੱਖਿਆ। ਪਰ ਅਚਾਨਕ ਇੱਕ ਦਿਨ ਰੀਟਾ ਦੀ ਸੱਸ ਹਾਰਟ ਅਟੈਕ ਨਾਲ ਮਰ ਗਈ। ਰੀਟਾ ਲਈ ਬਹੁਤ ਵੱਡਾ ਘਾਟਾ ਸੀ, ਕਿਉਂਕਿ ਜਦੋਂ ਕਦੇ ਅਸ਼ੋਕ ਰੀਟਾ ਨੂੰ ਕੁੱਟਮਾਰ ਕਰਦਾ ਤਾਂ ਰੀਟਾ ਦੀ ਸੱਸ ਅਸ਼ੋਕ ਨੂੰ ਅਜਿਹਾ ਕਰਨ ਤੋਂ ਰੋਕਦੀ ਸੀ ਅਤੇ ਰੀਟਾ ਦਾ ਸਾਥ ਵੀ ਦਿੰਦੀ ਸੀ। ਪਰ ਅਸ਼ੋਕ ਹੁਣ ਬੇਲਗਾਮ ਹੋ ਗਿਆ। ਉਸ ਨੂੰ ਰੋਕਣ ਵਾਲਾ ਕੋਈ ਨਹੀਂ ਸੀ। ਅਸ਼ੋਕ ਦੀਆਂ ਜ਼ਿਆਦਤੀਆਂ ਵੱਧ ਗਈਆਂ ਸਨ। ਰੋਂਦੀ ਕੁਰਲਾਉਂਦੀ ਰੀਟਾ ਆਪਣੇ ਪੇਕੇ ਘਰ ਪਰਤ ਆਈ। ਉਸ ਦੇ ਛੋਟੇ ਭੈਣ-ਭਰਾ ਅਜੇ ਵਿਆਹੁਣ ਵਾਲੇ ਸਨ ਤੇ ਪੇਕੇ ਘਰ ਦੀ ਆਰਥਿਕ ਹਾਲਤ ਵੀ ਕਾਫ਼ੀ ਪਤਲੀ ਸੀ। ਇਸ ਕਰਕੇ ਉਹ ਜ਼ਿਆਦਾ ਦੇਰ ਪੇਕੇ ਨਾ ਰਹਿ ਸਕੀ। ਰਿਸ਼ਤੇਦਾਰਾਂ ਨੇ ਵਿੱਚ ਪੈ ਕੇ ਅਸ਼ੋਕ ਤੇ ਰੀਟਾ ਦਾ ਸਮਝੌਤਾ ਕਰਾ ਦਿੱਤਾ। ਰਾਜੂ ਚਾਰ ਸਾਲ ਦਾ ਹੋ ਗਿਆ।
ਰਾਜੂ ਨੂੰ ਹੁਣ ਸਕੂਲ ਵਿੱਚ ਦਾਖਲ ਕਰਾਉਣ ਸਮੇਂ ਰੀਟਾ ਤੇ ਅਸ਼ੋਕ ਵਿੱਚ ਫਿਰ ਖੜਕ ਪਈ। ਅਸ਼ੋਕ ਚਾਹੁੰਦਾ ਸੀ ਕਿ ਰਾਜੂ ਨੂੰ ਪਿੰਡ ਦੇ ਸਰਕਾਰੀ ਸਕੂਲ ਵਿੱਚ ਹੀ ਪਾ ਦਿੱਤਾ ਜਾਵੇ, ਪਰ ਰੀਟਾ ਚਾਹੁੰਦੀ ਸੀ ਕਿ ਉਸ ਨੂੰ ਸ਼ਹਿਰ ਦੇ ਕਿਸੇ ਅੰਗਰੇਜ਼ੀ ਸਕੂਲ ਵਿੱਚ ਪੜ੍ਹਾਇਆ ਜਾਵੇ। ਮੈਂ ਮਹਿੰਗੇ ਸਕੂਲਾਂ ਲਈ ਪੈਸੇ ਕਿੱਥੋਂ ਲਿਆਵਾਂ? ਅਸ਼ੋਕ ਥੋੜ੍ਹਾ ਕੜਕ ਕੇ ਗੁੱਸੇ ਨਾਲ ਬੋਲਿਆ। ਮਸਾਂ ਘਰ ਦਾ ਗੁਜ਼ਾਰਾ ਚੱਲਦਾ ਹੈ। ਰੀਟਾ ਬੋਲੀ, ਤੁਸੀਂ ਫਿਕਰ ਨਾ ਕਰੋ। ਜਦ ਮੈਂ ਪੇਕੇ ਘਰ ਸੀ, ਮੇਰੀ ਮਾਂ ਨੇ ਮੈਨੂੰ ਸਿਲਾਈ ਦਾ ਕੰਮ ਬਹੁਤ ਚੰਗੀ ਤਰ੍ਹਾਂ ਸਿਖਾਇਆ ਹੋਇਆ ਹੈ। ਇਹ ਪਿੰਡ ਵੀ ਕਾਫੀ ਵੱਡਾ ਹੋਣ ਕਰਕੇ ਮੇਰਾ ਸਿਲਾਈ ਦਾ ਕੰਮ ਇੱਥੇ ਵਧੀਆ ਚੱਲੇਗਾ। ਅਸ਼ੋਕ ਮੰਨ ਗਿਆ ਤੇ ਇੱਕ ਸਿਲਾਈ ਵਾਲੀ ਮਸ਼ੀਨ ਖਰੀਦ ਲਈ। ਸਿਲਾਈ ਦਾ ਕੰਮ ਇੰਨਾ ਚੱਲਿਆ ਕਿ ਰੀਟਾ ਨੂੰ ਗੱਲ ਕਰਨ ਦੀ ਵੀ ਵਿਹਲ ਨਾ ਮਿਲਦੀ। ਰਾਜੂ ਸ਼ਹਿਰ ਵਿੱਚ ਪੜ੍ਹਨ ਲਾ ਦਿੱਤਾ। ਉਸ ਨੂੰ ਲੈਣ ਇੱਕ ਸਕੂਲ ਦੀ ਵੈਨ ਆਇਆ ਕਰਦੀ। ਸਮਾਂ ਤੇਜ਼ੀ ਨਾਲ ਬੀਤਦਾ ਗਿਆ ਤੇ ਰਾਜੂ ਨੇ ਬੀ ਏ ਕਰ ਲਈ। ਰੀਟਾ ਨੂੰ ਤਸੱਲੀ ਹੋ ਗਈ ਕਿ ਉਹ ਅੱਗੇ ਹੋਰ ਪੜ੍ਹਾਈ ਕਰਕੇ ਜ਼ਿੰਦਗੀ ਵਿੱਚ ਕੁਝ ਬਣ ਜਾਵੇਗਾ ਅਤੇ ਉਸ ਦੀ ਜ਼ਿੰਦਗੀ ਵੀ ਸੁੱਖ ਨਾਲ ਆਰਾਮ ਕੱਟ ਜਾਏਗੀ। ਪਰ ਅਸ਼ੋਕ ਦੇ ਸੁਭਾਅ ਵਿੱਚ ਉਮਰ ਵਧਣ ਦੇ ਨਾਲ ਵੀ ਕੋਈ ਤਬਦੀਲੀ ਨਾ ਆਈ। ਉਹ ਪਹਿਲਾਂ ਵਾਂਗ ਕੱਬਾ ਤੇ ਅੜਬੀ ਸੀ। ਇੱਕ ਦਿਨ ਰਾਜੂ ਨੂੰ ਉਸਦੇ ਤਿੰਨ ਚਾਰ ਦੋਸਤ ਮਿਲਣ ਉਸਦੇ ਘਰ ਆ ਗਏ ਤੇ ਉਸਦੇ ਕਦੇ ਹਮ-ਜਮਾਤੀ ਜਿਹੜੇ ਸਨ। ਉਹ ਘਰ ਦੀ ਬਾਹਰਲੀ ਬੈਠਕ ਵਿੱਚ ਬੈਠੇ ਹਾਸਾ ਠੱਠਾ ਕਰ ਰਹੇ ਸਨ। ਇੰਨੇ ਨੂੰ ਅਸ਼ੋਕ ਡਿਊਟੀ ਤੋਂ ਵਾਪਸ ਆ ਗਿਆ ਅਤੇ ਸਿੱਧਾ ਬੈਠਕ ਵਿੱਚ ਜਾ ਵੜਿਆ। ਤੂੰ ਬੀ ਏ ਕਰਕੇ ਕੋਈ ਮਾਰਕਾ ਮਾਰ ਲਿਆ? ਤੇਰੀ ਉਮਰ ਦਾ ਤਾਂ ਮੈਂ ਨੌਕਰੀ ਕਰਨ ਲੱਗ ਗਿਆ ਸੀ। ਤੈਨੂੰ ਵਿਹਲੇ ਬੈਠੇ ਖਾਣ ਦੀ ਆਦਤ ਪੈ ਗਈ ਐ। ਸਾਰਾ ਦਿਨ ਬੈਠਾ ਘਰ ਮੰਜੇ ਤੋੜਦਾ ਰਹਿੰਦਾ ਏਂ। ਅਸ਼ੋਕ ਨੇ ਤਲਖੀ ਭਰੇ ਸ਼ਬਦ ਰਾਜੂ ਨੂੰ ਕਹੇ। ਡੈਡੀ, ਮੈਂ ਬੈਂਕ ਵਿੱਚ ਅਪਲਾਈ ਕੀਤਾ ਹੈ। ਮੇਰਾ ਇੱਕ ਦੋ ਦਿਨਾਂ ਵਿੱਚ ਰੋਲ ਨੰਬਰ ਆਉਣ ਵਾਲਾ ਹੈ। ਮੇਰੀ ਬੈਂਕ ਦੇ ਟੈਸਟ ਦੀ ਪੂਰੀ ਤਿਆਰੀ ਹੈ। ਮੁੰਡੇ ਨੇ ਕਿਹਾ। ਭੌਂਕ ਨਾ ਬਹੁਤਾ, ਮੈਂ ਜਾਣਦਾ ਵੱਡੇ ਟੈਸਟ ਦੇਣ ਵਾਲੇ ਨੂੰ। ਅਸ਼ੋਕ ਲੋਹਾ ਲਾਖਾ ਹੋ ਕੇ ਬੋਲਿਆ। ਇਹ ਸੁਣ ਕੇ ਰਾਜੂ ਦੇ ਮਿੱਤਰ ਉੱਥੋਂ ਤਿੱਤਰ ਹੋ ਗਏ। ਰਾਜੂ ਵੀ ਆਪਣੇ ਕਮਰੇ ਵਿੱਚ ਚਲਾ ਗਿਆ ਅਤੇ ਬਿਨਾਂ ਕੁਛ ਖਾਧੇ ਪੀਤੇ ਸੌਂ ਗਿਆ। ਸਵੇਰੇ ਜਦੋਂ ਰੀਟਾ ਚਾਹ ਲੈ ਕੇ ਰਾਜੂ ਦੇ ਕਮਰੇ 'ਚ ਗਈ ਤਾਂ ਵੇਖਿਆ ਰਾਜੂ ਪੱਖੇ ਨਾਲ ਲਟਕਿਆ ਹੋਇਆ ਸੀ। ਵੇਖ ਕੇ ਰੀਟਾ ਦੇ ਹੱਥੋਂ ਚਾਹ ਦਾ ਕੱਪ ਡਿੱਗ ਪਿਆ ਤੇ ਉਹ ਧਾਹਾਂ ਮਾਰ ਕੇ ਰੋਣ ਲੱਗ ਪਈ। ਮੈਨੂੰ ਛੱਡ ਕੇ ਕਿੱਥੇ ਚਲਾ ਗਿਆ ਤੂੰ? ਤੇਰੇ ਬਿਨਾਂ ਜ਼ਿੰਦਗੀ ਕਿਵੇਂ ਕੱਟਾਂਗੀ? ਰੀਟਾ ਦੀਆਂ ਚੀਕਾਂ ਦੀ ਉੱਚੀ ਆਵਾਜ਼ ਅੰਬਰਾਂ ਨੂੰ ਚੀਰ ਰਹੀ ਸੀ।
ਦੁਪਹਿਰ ਨੂੰ ਜਦੋਂ ਰਾਜੂ ਨੂੰ ਸ਼ਮਸ਼ਾਨ ਘਾਟ ਲਈ ਲੈ ਕੇ ਜਾਣ ਦੀ ਤਿਆਰੀ ਹੋ ਰਹੀ ਸੀ, ਉਸ ਸਮੇਂ ਡਾਕੀਆ ਉਹਨਾਂ ਦੇ ਦਰਵਾਜ਼ੇ ਤੇ ਰਾਜੂ ਦਾ ਰੋਲ ਨੰਬਰ ਫੜੀ ਖੜ੍ਹਾ ਸੀ। ਹਾਂਜੀ ਦੋਸਤੋ, ਕਿਵੇਂ ਲੱਗੀ ਤੁਹਾਨੂੰ ਇਹ ਕਹਾਣੀ? ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਕਹਾਣੀ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ ਜੀ। ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ Subscribe ਜ਼ਰੂਰ ਕਰਨਾ ਜੀ। ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।